ਜੀ ਇੱਥੇ ਬੈਠ ਕੇ ਤਪੱਸਿਆ ਕਰਕੇ ਗਏ ਨੇ, ਭਗਤੀ ਕਰਕੇ ਗਏ ਨੇ। ਫਿਲਹਾਲ ਇੱਥੋਂ ਗੁਰੂ ਇੱਥੇ ਆਉਣ ਵਾਸਤੇ ਨਾ ਉਹਨਾਂ ਲੋਕਾਂ ਨੂੰ ਪਰਮਿਸ਼ਨ ਨਹੀਂ ਹੈਗੀ ਜਿਹੜੇ ਇੰਡੀਆ ਦੇ ਸਿਟੀਜ਼ਨ ਨਹੀਂ ਹੈਗੇ, ਜਿਨ੍ਹਾਂ ਕੋਲ। ਇੱਧਰਲੇ ਪਾਸੇ ਸਿੰਕ ਆ ਹੱਥ ਧੋਣ ਵਾਸਤੇ, ਟੈਂਕੀਆਂ 'ਚ ਪਾਣੀ ਜੰਮਿਆ ਹੋਇਆ, ਠੀਕ ਆ। ਆਹ ਦੇਖੋ ਬਰਫ਼, ਇੱਧਰਲੇ ਪਾਸੇ ਟੈਂਕੀ ਆ, ਟੈਂਕੀ ਦੇ ਵਿੱਚ ਝਾਤ ਮਰਵਾਵਾਂ। ਤੀਸਰੀ ਉਦਾਸੀ ਗੁਰੂ ਨਾਨਕ ਦੇਵ ਜੀ। ਬਹੁਤ ਕਰਮਾਂ ਵਾਲੀ ਸੰਗਤ ਇੱਥੇ ਪਹੁੰਚਦੀ ਆ, ਹਨਾ। ਮੈਂ ਤੇ ਇੱਧਰਲੇ ਪਾਸੇ ਇੱਕ ਰਜਿਸਟਰ ਲੱਗਿਆ ਹੋਇਆ ਜੀ, ਜਿਹੜੀ ਵੀ ਸੰਗਤ ਇੱਥੇ ਦਰਸ਼ਨ ਕਰਨ ਆਈ ਆ ਹੁਣ ਤੱਕ, ਹਨਾ, ਇੰਡੀਆ ਤੋਂ, ਪੰਜਾਬ ਤੋਂ, ਕਿਤੇ ਵੀ ਸਟੇਟ ਤੋਂ, ਸੂਬੇ ਚੋਂ, ਹਨਾ, ਉਹਨਾਂ ਦੇ ਇੱਥੇ ਨਾਮ ਲਿਖੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਪਿਛਲੇ ਦੋ ਤਿੰਨ ਦਿਨਾਂ ਤੋਂ ਆਪਾਂ ਤਵਾਂਗ ਦੇ ਵਿੱਚ ਘੁੰਮ ਰਹੇ ਹਾਂ। ਅੱਜ ਆਪਣਾ ਤਵਾਂਗ ਦੇ ਵਿੱਚ ਆਖਰੀ ਦਿਨ ਆ, ਪਰ ਇੱਥੋਂ ਵਾਪਸ ਜਾਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਾਂ ਇੱਥੋਂ ਦੇ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਜੀ, ਜਿਹਨੂੰ ਕਿਹਾ ਜਾਂਦਾ ਗੁਰਦੁਆਰਾ ਤੀਸਰੀ ਉਦਾਸੀ। ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਚਰਨ ਪਾਏ ਸੀ। ਬਹੁਤ ਘੱਟ ਸੰਗਤ ਇੱਥੇ ਆਉਂਦੀ ਹੈ ਤੇ ਬਹੁਤ ਘੱਟ ਸੰਗਤ ਹੀ ਤੁਸੀਂ ਕਹਿ ਸਕਦੇ ਹੋ ਕਿ ਇੰਡੀਆ ਇੰਡੀਆ ਵਾਲੇ ਤਾਂ ਆ ਸਕਦੇ ਨੇ, ਬਾਹਰ ਦੀ ਸੰਗਤ ਇੱਥੇ ਅਲਾਊਡ ਨਹੀਂ ਹੈਗੀ ਆਉਣੀ, ਜੇ ਬਾਹਰਲੇ ਸਿਟੀਜ਼ਨ ਨੇ। ਉਹ ਵੀ ਤੁਹਾਨੂੰ ਦੱਸਾਂਗੇ ਕਿਉਂ ਨਹੀਂ ਅਲਾਊਡ, ਕਿਉਂ, ਕੀ ਰੀਜ਼ਨ ਆ ਉਹ ਚੀਜ਼ ਦਾ। ਪਰ ਉਹ ਗੁਰੂ ਘਰ ਜਿਹੜਾ ਹੈਗਾ ਜੀ, ਉਹ ਆਰਮੀ ਦੇ ਅੰਡਰ ਆ, ਆਰਮੀ ਉਹਦੀ ਦੇਖ ਰੇਖ ਕਰਦੀ ਹੈ। ਬਹੁਤ ਟੌਪ ਦੇ ਉੱਤੇ ਜਾ ਕੇ ਗੁਰੂ ਘਰ ਬਣਿਆ ਹੋਇਆ, ਛੋਟੀ ਜਿਹੀ ਥਾਂ ਤੇ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਸੌ ਮੀਟਰ ਦੇ ਨੇੜੇ ਤੇੜੇ, ਹਾਈ ਐਲਟੀਟਿਊਡ ਤੇ ਬਣਿਆ ਹੋਇਆ, ਸਾਢੇ ਤੇਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਤੁਸੀਂ ਕਹਿ ਸਕਦੇ ਹੋ, ਕਿਉਂਕਿ ਹੇਮਕੁੰਟ ਸਾਹਿਬ ਸਾਢੇ ਪੰਦਰਾਂ ਹਜ਼ਾਰ ਫੁੱਟ ਤੇ ਇਹ ਗੁਰੂ ਘਰ ਹੈਗਾ ਜੀ ਸਾਢੇ ਤੇਰਾਂ ਹਜ਼ਾਰ ਫੁੱਟ ਤੇ। ਬਹੁਤ ਘੱਟ ਸੰਗਤ ਨੇ ਇਸ ਗੁਰੂ ਘਰ ਦੇ ਦਰਸ਼ਨ ਕੀਤੇ ਹੋਣਗੇ ਤੇ ਜਿਨ੍ਹਾਂ ਨੇ ਕੀਤੇ ਵੀ ਹੋਣੇ, ਮੈਨੂੰ ਲੱਗਦਾ ਵੀ ਸ਼ਾਇਦ ਉਹ ਸਾਡੀਆਂ ਵੀਡੀਓ ਥਰੂ ਹੀ ਕੀਤੇ ਹੋਣਗੇ। ਅੱਜ ਅਸੀਂ ਦੂਸਰੀ ਵਾਰੀ ਚੱਲੇ ਹਾਂ ਮੱਥਾ ਟੇਕਣ, ਕਿਉਂਕਿ ਇੰਨੀ ਦੂਰ ਆਏ ਹਾਂ ਤੇ ਗੁਰੂ ਘਰ ਦੇ ਦਰਸ਼ਨ ਨਾ ਕਰੀਏ, ਹਨਾ, ਕਿ ਇਹ ਹੋ ਨਹੀਂ ਸਕਦਾ। ਕੱਲ੍ਹ ਅਸੀਂ ਬੁਮਲਾ ਪਾਸ ਗਏ ਸੀ। ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਨਹੀਂ ਦੇਖੀ, ਉਹ ਬੁਮਲਾ ਪਾਸ ਵਾਲੀ ਪਿਛਲੀ ਵੀਡੀਓ ਸਾਡੀ ਜ਼ਰੂਰ ਚੈੱਕ ਕਰਿਓ, ਜਿਹੜੀ ਕਿ ਚਾਈਨਾ ਬਾਰਡਰ ਦੇ ਨਾਲ ਸੀ। ਚਾਈਨੀਜ਼ ਆਰਮੀ ਦੇ ਨਾਲ ਅਸੀਂ ਹੱਥ ਮਿਲਾ ਕੇ ਆਏ ਹਾਂ, ਐਗਜ਼ੈਕਟ ਚਾਈਨਾ ਦੀ ਲਾਈਨ ਦੇਖ ਕੇ ਆਏ ਹਾਂ, L A C, line of actual control. ਬਹੁਤ ਔਖਾ ਸੀ ਪਾਸ ਉਹ ਵੀ, ਸਾਢੇ ਪੰਦਰਾਂ ਹਜ਼ਾਰ ਫੁੱਟ ਦੇ ਨੇੜੇ ਤੇੜੇ ਉਹ ਸੀ। ਅੱਜ ਆਪਾਂ ਉਹੀ ਰਾਹ ਜਾਣਾ, ਪਰ ਰਾਹ ਦੇ ਵਿੱਚ ਵਾਈ ਜੰਕਸ਼ਨ ਆਉਂਦਾ, ਠੀਕ ਆ। ਬੁਮਲਾ ਪਾਸ ਜਾਣ ਵਾਸਤੇ ਦੇਖੋ ਜੀ ਅਲੱਗ ਤੋਂ ਪਰਮਿਟ ਬਣਦਾ, ਉਹ ਬ੍ਰਿਗੇਡੀਅਰ ਕੋਲ ਡਾਕੂਮੈਂਟ ਜਾਣਗੇ, ਇੱਕ ਡਾਕੂਮੈਂਟ ਤੁਹਾਡੇ ਜਾਣਗੇ ਡੀਸੀ ਕੋਲ। ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ।
ਤੇ ਹੁਣ ਜਦੋਂ ਆਪਾਂ ਇੱਧਰ ਜਾਵਾਂਗੇ ਕੱਲ੍ਹ ਵਾਲੇ ਰਾਹ ਤੇ, ਤਾਂ ਵਾਈ ਜੰਕਸ਼ਨ ਆਊਗਾ। ਇੱਕ ਸੜਕ ਜਾਂਦੀ ਹੈ ਜੀ ਬੁਮਲਾ ਪਾਸ ਨੂੰ, ਇੱਕ ਸੜਕ ਜਾਂਦੀ ਹੈ ਜੀ ਸਗਸਤਰ ਲੇਕ ਗੁਰਦੁਆਰਾ ਤੀਸਰੀ ਉਦਾਸੀ ਸਾਹਿਬ ਨੂੰ। ਆਪਾਂ ਗੁਰਦੁਆਰਾ ਤੀਸਰੀ ਉਦਾਸੀ ਸਾਹਿਬ ਜਾਵਾਂਗੇ। ਕੱਲ੍ਹ ਆਪਾਂ ਇੱਧਰ ਗਏ ਸੀ ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਆਪਾਂ ਲੇਟ ਹੋ ਗਏ ਸੀ, ਮੋਟਰਸਾਈਕਲ ਆਪਣਾ ਫਸ ਗਿਆ ਸੀ ਬਰਫ਼ ਦੇ ਵਿੱਚ, ਬਲੈਕ ਆਈਸ ਸੀ। ਤੇ ਫਿਰ ਗੁਰੂ ਘਰ ਦੇ ਦਰਸ਼ਨ ਕਰਕੇ ਇੱਧਰਲੇ ਪਾਸੇ ਵਾਪਸ ਮੁੜਨਾ ਟਾਈਮ ਸਿਰ ਇੰਪੋਸੀਬਲ ਆ, ਕਿਉਂਕਿ ਤਿੰਨ ਵਜੇ ਤੋਂ ਬਾਅਦ ਉਹ ਉੱਥੇ ਕਿਸੇ ਨੂੰ ਵੀ ਰਹਿਣ ਨਹੀਂ ਦਿੰਦੇ, ਉੱਧਰਲੇ ਪਾਸੇ ਸਾਰਿਆਂ ਨੂੰ ਵਾਪਸ ਆਉਣਾ ਪੈਂਦਾ। ਤੇ ਗੁਰੂ ਘਰ ਦੀ ਜਿਹੜੀ ਉਚਾਈ ਆ ਸੌ ਡੇਢ ਸੌ ਮੀਟਰ ਦੇ ਨੇੜੇ ਤੇੜੇ ਆਪਾਂ ਨੂੰ ਉੱਪਰ ਚੜ੍ਹ ਕੇ ਜਾਣਾ ਪੈਂਦਾ, ਤੇ ਉਹ ਬਹੁਤ ਔਖਾ ਰਾਹ, ਨਿਰਾ ਬਰਫ਼ 'ਚ ਲੱਦਿਆ ਹੁੰਦਾ। ਤੇ ਮੈਨੂੰ ਪਤਾ ਵੀ ਮੈਂ ਨਹੀਂ ਕਰਕੇ ਆ ਸਕਦਾ ਸੀ ਇੱਕ ਘੰਟੇ ਦੇ ਵਿੱਚ ਵਿੱਚ, ਤਾਂ ਕਰਕੇ ਮੈਂ ਨਹੀਂ ਗਿਆ। ਪਰ ਅੱਜ ਆਪਾਂ ਘੱਟੋ ਘੱਟ ਵੀਹ ਜਾਂ ਪੱਚੀ ਕਿਲੋਮੀਟਰ ਦਾ ਸਫ਼ਰ ਦੁਬਾਰੇ ਕਰਾਂਗੇ। ਵੀਡੀਓ ਨਾਲ ਜੁੜੇ ਰਹੋ, ਬਾਕੀ ਗੱਲਾਂ ਬਾਤਾਂ ਤੁਹਾਨੂੰ ਹੋਰ ਦੱਸਦੇ ਆ ਵੀਡੀਓ ਦੇ ਨਾਲ ਨਾਲ। ਮੋਟਰਸਾਈਕਲ ਸਟਾਰਟ ਆਪਾਂ ਕਰਤਾ, ਗਰਮ ਹੋ ਰਿਹਾ। ਆਲੇ ਦੁਆਲੇ ਦਾ ਤੁਸੀਂ ਮੌਸਮ ਦੇਖ ਲਓ। ਜਿੰਨੇ ਦਿਨ ਆਪਾਂ ਤਵਾਂਗ 'ਚ ਆਏ ਆ, ਜਿੰਨੇ ਦਿਨ ਆਪਾਂ ਨੂੰ ਤਵਾਂਗ 'ਚ ਆਏ ਨੂੰ ਹੋ ਗਏ, ਜਾਂ ਜਿਸ ਦਿਨ ਆਪਾਂ ਲੋਕਲ ਘੁੰਮੇ ਆ, ਉਹਦੇ ਮੀਂਹ ਪੈਂਦਾ ਰਿਹਾ। ਤੇ ਜਿੱਦੇ ਆਪਣਾ ਇਮਤਿਹਾਨ ਸੀ ਉੱਚਿਆਂ ਪਹਾੜਾਂ ਦਾ, ਉਦੋਂ ਤੋਂ ਰੱਬ ਨੇ ਫਿਰ ਧੁੱਪ ਕੱਢੀ ਪਈ ਆ। ਕੱਲ੍ਹ ਵੀ ਧੁੱਪ ਪੂਰੀ ਲੱਗੀ ਤੇ ਅੱਜ ਵੀ ਧੁੱਪ ਪੂਰੀ ਆ। ਠੰਡ ਤਾਂ ਬਹੁਤ ਆ ਤੇ ਐਲਟੀਟਿਊਡ ਵੀ ਇੱਕੋ ਦਮ ਵਧ ਜਾਣਾ, ਕਿਉਂਕਿ ਸਾਢੇ ਗਿਆਰਾਂ ਹਜ਼ਾਰ ਫੁੱਟ ਤੋਂ ਆਪਾਂ ਫਿਰ ਸਾਢੇ ਤੇਰਾਂ ਹਜ਼ਾਰ ਫੁੱਟ 'ਤੇ ਜਾਣਾ, ਉਹ ਵੀ ਵੀਹ ਪੱਚੀ ਕਿਲੋਮੀਟਰ ਦੇ ਵਿੱਚ ਵਿੱਚ। ਤਾਂ ਕਰਕੇ ਠੰਡ ਕਿਸੇ ਪਾਸੋਂ ਰੁਕਦੀ ਨਹੀਂ। ਉਂਗਲਾਂ ਮੇਰੀਆਂ ਤੁਸੀਂ ਜਿਨ੍ਹਾਂ ਨੇ ਸਾਡੀ ਕੱਲ੍ਹ ਵਾਲੀ ਵੀਡੀਓ ਦੇਖੀ ਆ ਨਾ, ਆਪਾਂ ਇਸੇ ਰਸਤੇ ਥਰੂ ਗਏ ਸੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਬਰਫ਼ ਤੁਸੀਂ ਦੇਖੀ ਹੋਣੀ ਸੜਕਾਂ 'ਤੇ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਦੇਖੋ ਤੁਸੀਂ ਸੜਕਾਂ ਜਮਾਂ ਸਾਫ਼ ਨੇ। ਮੈਂ ਪਿੱਛੇ ਵਾਈ ਜੰਕਸ਼ਨ ਆਇਆ ਸੀ, ਵਾਈ ਜੰਕਸ਼ਨ ਤੋਂ ਮੈਂ ਚੈਕਿੰਗ ਕਰਵਾ ਕੇ ਮੁੜਿਆ। ਜਿੰਨੀਆਂ ਵੀ ਆ ਗੱਡੀਆਂ ਜਾ ਰਹੀਆਂ ਨੇ, ਪਹਿਲਾਂ ਸਾਰੀਆਂ ਬੁਮਲਾ ਪਾਸ ਨੂੰ ਜਾਂਦੀਆਂ ਨੇ, ਇਹ ਆਉਂਦੇ ਹੋਏ ਫਿਰ ਆਹ ਥਾਵਾਂ ਦੇ ਉੱਤੇ ਖੜ੍ਹਦੀਆਂ ਨੇ। ਆਪਾਂ ਬੁਮਲਾ ਪਾਸ ਕੱਲ੍ਹ ਜਾ ਆਏ ਹੈ ਨਾ, ਤੁਹਾਨੂੰ ਪਤਾ ਹੀ ਆ। ਤੇ ਮੈਂ ਕਹਿੰਦਾ ਸੀ ਵੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਓ, ਜਿਹੜੀ ਆਹ ਬਰਫ਼ ਪਈ ਆ ਨਾ, ਇਹ ਜਿਹੀ ਬਰਫ਼ ਆਹ ਥਾਂ ਦੇ ਉੱਤੇ ਸੀ। ਅੱਜ ਮੌਸਮ ਪੂਰਾ ਖੁੱਲ੍ਹਿਆ ਹੋਇਆ, ਧੁੱਪ ਲੱਗੀ ਹੋਈ ਆ। ਮੋਟਰਸਾਈਕਲ ਆਪਣੇ ਵਾਲਾ ਉਹ ਖੜ੍ਹਾ ਤੇ ਮੋਟਰਸਾਈਕਲ 'ਤੇ ਇਹ ਵੀ ਜਾ ਰਹੇ ਨੇ। ਠੀਕ ਆ, ਹੁਣ ਤੁਹਾਨੂੰ ਨਾ ਮੈਂ ਪੀ ਟੀ ਐਸ ਲੇਕ ਦਿਖਾ ਕੇ ਲੈ ਕੇ ਆਉਣਾ। ਇੱਥੇ ਲਿਖਿਆ ਹੋਇਆ welcome to P T S lake. ਇਹ ਲੇਕ ਹੈਗੀ ਆ ਜੀ ਮੈਨੂੰ ਲੱਗਦਾ ਤੇਰਾਂ ਹਜ਼ਾਰ ਫੁੱਟ 'ਤੇ। ਤੇਰਾਂ ਹਜ਼ਾਰ ਫੁੱਟ ਬਹੁਤ ਜ਼ਿਆਦਾ ਹਾਈਟ ਹੁੰਦੀ ਆ। ਮੋਟਰਸਾਈਕਲ ਇੱਥੇ ਖੜ੍ਹਾ ਕਰ ਦਈਏ, ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ। ਹੁਣ ਇਹ ਵੀ ਕਿਹਾ ਜਾਂਦਾ ਵੀ ਇਸ ਲੇਕ ਦੇ ਕੰਢੇ ਦੇ ਉੱਤੇ ਨਾ ਗੁਰੂ ਰਿੰਪੋਚੀ ਜੀ ਨੇ ਤਪੱਸਿਆ ਕੀਤੀ ਆ। ਹੁਣ ਗੁਰੂ ਰਿੰਪੋਚੀ ਕੌਣ ਸੀ? ਗੁਰੂ ਰਿੰਪੋਚੀ ਬਾਬਾ ਨਾਨਕ ਜੀ ਨੂੰ ਕਿਹਾ ਜਾਂਦਾ ਬੁੱਧ ਧਰਮ ਦੇ ਵਿੱਚ, ਹੈ ਨਾ। ਤਾਂ ਇਹਦਾ ਮਤਲਬ ਇਹ ਵੀ ਆ ਕਿ ਗੁਰੂ ਨਾਨਕ ਸਾਹਿਬ ਵੀ ਇੱਥੇ ਵਿਰਾਜਮਾਨ ਹੋਏ ਹੋਣਗੇ, ਹੈ ਨਾ, ਕਿਉਂਕਿ ਦੋਨਾਂ ਦਾ ਇਤਿਹਾਸ ਸਾਰਾ ਕੁਛ ਮੈਚ ਕਰਦਾ। ਤੇ ਲੇਕ ਥੋੜ੍ਹੀ ਥੋੜ੍ਹੀ ਉੱਪਰੋਂ ਉੱਪਰੋਂ ਜੰਮੀ ਹੋਈ ਆ ਤੇ ਬਾਹਲਾ ਦੂਰ ਆਪਾਂ ਜਾਂਦੇ ਨਹੀਂ ਹੈਗੇ, ਕਿਉਂਕਿ ਅੱਗੇ ਐ ਨਹੀਂ ਪਤਾ ਬਰਫ਼ ਧੱਸ ਜੇ ਵਿੱਚ ਨੂੰ, ਪਰ ਉਹ ਮੈਨੂੰ ਪਤਾ ਵੀ ਇੱਥੇ ਰਾਹ ਹੈਗਾ।
ਉਹ ਜਿਹੜੀ ਲੇਕ ਆ ਨਾ, ਉੱਥੇ ਘਰ ਜਿਹਾ ਬਣਿਆ ਹੋਇਆ ਸੋਹਣਾ, ਅੱਗੇ ਜਾ ਕੇ ਇੱਕ ਮੰਦਿਰ ਬਣਿਆ ਹੋਇਆ, ਤੁਹਾਨੂੰ ਮੈਂ ਉਹ ਵੀ ਦਿਖਾ ਕੇ ਲੈ ਕੇ ਆਉਂਗਾ। ਫਿਲਹਾਲ ਤੁਹਾਨੂੰ ਤੇਰਾਂ ਹਜ਼ਾਰ ਫੁੱਟ 'ਤੇ ਬਣੀ ਹੋਈ ਲੇਕ ਦਿਖਾਈ ਆ। ਆਲੇ ਦੁਆਲੇ ਦਾ ਮਾਹੌਲ, ਰੈਸਟੋਰੈਂਟ ਵਗੈਰਾ ਇੱਥੇ ਹੈਗੇ ਨੇ, ਪਰ ਹੁਣ ਸਨੋ ਦੇ ਵਿੱਚ ਬੰਦ ਹੋ ਗਏ ਕਿਉਂਕਿ ਲੋਕ ਥੱਲੇ ਉਤਰ ਕੇ ਨਹੀਂ ਜਾਂਦੇ ਉਹਨੂੰ ਦੇਖਣ, ਬਾਹਰੋਂ ਬਾਹਰੋਂ ਦੇਖ ਲੈਂਦੇ ਨੇ। ਤੇ ਕਿਹਾ ਜਾਂਦਾ ਕਿ ਇਸ ਲੇਕ ਦੇ ਕੰਢੇ ਦੇ ਉੱਤੇ ਬਿਰਾਜਮਾਨ ਹੋ ਕੇ ਗੁਰੂ ਨਾਨਕ ਸਾਹਿਬ ਜੀ ਨੇ ਤਪੱਸਿਆ ਕੀਤੀ ਆ। ਗੱਲ ਇਹ ਆ ਕਿ ਗੁਰੂ ਨਾਨਕ ਸਾਹਿਬ ਜੀ ਨੂੰ ਬੁੱਧ ਧਰਮ ਵਾਲੇ ਗੁਰੂ ਰਿੰਪੋਚੀ ਜੀ ਦੇ ਨਾਮ ਤੋਂ ਜਾਣਦੇ ਨੇ ਤੇ ਬੁੱਧ ਧਰਮ ਵਾਲੇ ਵੀ ਕਹਿੰਦੇ ਨੇ ਕਿ ਗੁਰੂ ਸਾਹਿਬ ਜੀ ਇੱਥੇ ਬੈਠ ਕੇ ਤਪੱਸਿਆ ਕਰਕੇ ਗਏ ਨੇ, ਭਗਤੀ ਕਰਕੇ ਗਏ ਨੇ। ਫਿਲਹਾਲ ਇੱਥੋਂ ਗੁਰੂ ਘਰ ਤੀਸਰੀ ਉਦਾਸੀ ਮੈਨੂੰ ਲੱਗਦਾ ਵੀ ਪੰਦਰਾਂ ਕੁ ਕਿਲੋਮੀਟਰ ਦੇ ਨੇੜੇ ਤੇੜੇ ਰਹਿ ਗਿਆ ਤੇ ਸਿੱਧੀ ਚੜ੍ਹਾਈ ਹੋਈ ਆ। ਇੱਕ ਵਾਰੀ ਆਪਾਂ ਨਾਗੂਲਾ ਪਾਸ ਕ੍ਰਾਸ ਕਰਾਂਗੇ, ਉਦੋਂ ਬਾਅਦ ਫਿਰ ਆਪਾਂ ਡਾਊਨ ਜਾਵਾਂਗੇ, ਫਿਰ ਥੋੜ੍ਹੀ ਜਿਹੀ ਚੜ੍ਹਾਈ ਆ। ਦਸ ਕਿਲੋਮੀਟਰ ਤੋਂ ਵੱਧ ਨਾ ਮੋਟਰਸਾਈਕਲ ਚੱਲਦਾ ਨਹੀਂ ਹੈਗਾ। ਮੇਰੀਆਂ ਉਂਗਲਾਂ ਨੂੰ ਇੰਨੀ ਠੰਡ ਲੱਗ ਗਈ ਨਾ ਪਿਛਲੇ ਦੋ ਦਿਨਾਂ ਤੋਂ ਵੀ ਜਦੋਂ ਮੈਂ ਰਾਤ ਨੂੰ ਸੌਂਦਾ ਵੀ ਆ ਨਾ, ਚਾਹੇ ਮੈਂ ਉਂਗਲਾਂ ਹੀਟਰ 'ਚ ਸੇਕ ਲਾਂ, ਚਾਹੇ ਮੈਂ ਤੇ ਡਰਾਇਰ ਮਾਰ ਲਾਂ, ਮੇਰੀਆਂ ਉਂਗਲਾਂ ਦੁਖਦੀਆਂ ਹੀ ਰਹਿੰਦੀਆਂ ਨੇ। ਸਵੇਰੇ ਵੀ ਮੇਰੇ ਜਿਹੜੇ ਆ ਨਹੁੰ ਨੇ ਨਾ, ਇਹ ਦੁਖਦੇ ਰਹਿੰਦੇ ਨੇ, ਇੰਨੀ ਇਹਦੇ ਵਿੱਚ ਠੰਡ ਵੜ ਗਈ। ਹੁਣ ਇਹਨੂੰ ਪੰਜ ਚਾਰ ਦਿਨ ਗਰਮੀ ਦੇਵਾਂਗੇ, ਸੇਕ ਦੇਵਾਂਗੇ, ਭੱਠੀ ਦੇ ਵਿੱਚ ਪਾ ਦੇਣੇ ਨੇ ਬਿਸਕੁਟ ਵਾਂਗੂ, ਫੇਰ ਜਾ ਕੇ ਇਹ ਹੱਥ ਮੈਨੂੰ ਲੱਗਦਾ ਠੀਕ ਹੋਣਗੇ। ਸੋ ਧੁੱਪ ਵਧੀਆ ਨਿਕਲੀ ਹੋਈ ਆ, ਮੌਸਮ ਪੂਰਾ ਖਿੰਡਿਆ ਹੋਇਆ ਤੇ ਆਰਾਮ ਨਾਲ ਚੱਲਾਂਗੇ ਆਪਾਂ। ਆਹ ਜਿਹੜੀਆਂ ਗੱਡੀਆਂ ਆ ਰਹੀਆਂ ਨੇ ਸਾਰੀਆਂ ਬੁਮਲਾ ਪਾਸ ਜਾਣ ਵਾਲੀਆਂ ਨੇ। ਤੇ ਬਹੁਤ ਸਾਫ਼ ਮੌਸਮ ਅੱਜ। ਇੱਧਰ ਬਾਈ ਬੈਠੇ ਨੇ ਸਾਰੇ ਆਰਮੀ ਵਾਲੇ, ਮੋਟਰਸਾਈਕਲ ਆਪਾਂ ਉਹ ਸਾਹਮਣੇ ਖੜ੍ਹਾ ਕਰਤਾ। ਇੱਧਰਲੇ ਪਾਸੇ ਲੰਗਰ ਤਿਆਰ ਹੋ ਰਿਹਾ, ਪਕੌੜੇ। ਪਿਛਲੀ ਵਾਰੀ ਜਦੋਂ ਆਏ ਆ ਨਾ ਤਾਂ ਆਹ ਸਾਰਾ ਸ਼ੈੱਡ ਇਕੱਠਾ ਹੁੰਦਾ ਸੀ। ਇੱਥੇ ਲਿਖਿਆ ਹੋਇਆ ਜੀ ਗੁਰੂ ਕਾ ਲੰਗਰ, ਤੇ ਇੱਧਰਲੇ ਪਾਸੇ ਮਹਾਰਾਜ ਦਾ ਸਰੂਪ ਰੱਖਿਆ ਹੋਇਆ। ਇਹ ਪਹਿਲਾਂ ਨਹੀਂ ਹੁੰਦਾ ਸੀ, ਹੁਣ ਬਣਾਇਆ ਹੋਇਆ ਲੱਕੜ ਦਾ ਕਮਰਾ ਬਣਾ ਕੇ। ਹੁਣ ਆਪਾਂ ਇੱਥੋਂ ਉੱਪਰ ਜਾਵਾਂਗੇ ਤੇ ਇੱਥੇ ਲਿਖਿਆ ਹੋਇਆ ਜੀ ਗੁਰੂ ਨਾਨਕ ਦੇਵ ਜੀ ਤੀਜੀ ਉਦਾਸੀ ਪੰਦਰਾਂ ਸੌ ਚੌਦਾਂ ਤੋਂ ਪੰਦਰਾਂ ਸੌ ਅਠਾਰਾਂ। ਤੇ ਗੁਰੂ ਨਾਨਕ ਸਾਹਿਬ ਜੀ ਨੇ ਦੋ ਵਾਰੀ ਇੱਧਰਲੀ ਸਾਈਡ 'ਤੇ ਤਿੱਬਤ ਦੇ ਵਿੱਚ ਵਿਜ਼ਿਟ ਕੀਤਾ ਹਨਾ। ਪਹਿਲੀ ਉਦਾਸੀ 'ਚ ਜਦੋਂ ਉਹ ਆਏ ਨੇ ਪੰਦਰਾਂ ਸੌ ਚੌਦਾਂ ਈਸਵੀ 'ਚ ਮਾਨ ਸਰੋਵਰ ਵਾਲੀ ਸਾਈਡ ਨੂੰ ਗਏ ਨੇ ਹਨਾ। ਉਦੋਂ ਬਾਅਦ ਇੰਡੀਆ ਵਾਪਸ ਤੇ ਠੀਕ ਆ। ਉਦੋਂ ਬਾਅਦ ਫਿਰ ਸੇਮ ਰੂਟ 'ਤੇ ਉਹਨਾਂ ਨੇ ਦੁਬਾਰੇ ਜਦੋਂ ਉਦਾਸੀ ਸ਼ੁਰੂ ਕੀਤੀ ਆ ਤਾਂ ਤੀਜੀ ਉਦਾਸੀ ਵੇਲੇ ਨੇਪਾਲ, ਭੂਟਾਨ, ਅਰੁਣਾਚਲ ਪ੍ਰਦੇਸ਼, ਫਿਰ ਲਾਸ਼ਾ ਨੂੰ ਗਏ ਨੇ। ਲਾਸ਼ਾ ਇੱਕ ਤਿੱਬਤ ਦਾ ਹਿੱਸਾ ਜਿੱਥੇ ਦੁਨੀਆ ਦੀ ਸਭ ਤੋਂ ਵੱਡੀ ਮੋਨਿਸਟਰੀ ਆ, ਚਾਈਨਾ ਦੇ ਵਿੱਚ ਆ ਉਹ ਹਨਾ। ਬਾਕੀ ਤੁਸੀਂ ਹੋਰ ਬਰੀਫ ਇਨਫੋਰਮੇਸ਼ਨ ਵਾਸਤੇ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਜਿਹੜੀ ਮੈਂ ਗੱਲ ਕਰਦਾ ਸੀ ਨਾ, ਇੱਥੇ ਲਿਖਿਆ ਹੋਇਆ the Lama hold Guru in high esteem and refer to him as Rinpoche Nanak Lama. ਸਮਝ ਗਏ ਹੁਣ ਗੱਲ ਨੂੰ ਵੀ ਗੁਰੂ ਰਿੰਪੋਚੀ ਦੇ ਨਾਮ ਤੋਂ ਬੁੱਧ ਧਰਮ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਪੂਜਿਆ ਜਾਂਦਾ। ਗੁਰੂ ਗੋਂਪਾ ਮਹਾਰਾਜ ਐਂਡ ਬਾਬਾ ਲਾਮਾ, ਆਹ ਦੋ ਤਿੰਨ ਨਾਮ ਉਹਨਾਂ ਦੇ ਲਏ ਜਾਂਦੇ ਨੇ। ਆਹ ਮੇਨ ਗੇਟ ਆ ਤੇ ਇੱਥੋਂ ਆਪਾਂ ਚੱਲਦੇ ਹਾਂ ਅੰਦਰ ਨੂੰ, ਪੌੜੀਆਂ ਚੜ੍ਹ ਕੇ ਜਾਣਾ ਪੈਣਾ। ਆਹ ਤਾਂ ਹੁਣ ਬਰਫ਼ ਪਿਘਲ ਗਈ ਪਿਛਲੇ ਦੋ ਕੁ ਦਿਨਾਂ ਤੋਂ। ਜਿਹੜੀ ਆਹ ਸਨੋ ਆ ਨਾ ਐਵੇਂ ਦੀ, ਆਹ ਸਾਰਾ ਲੱਦਿਆ ਪਿਆ ਹੁੰਦਾ ਸੀ ਉੱਪਰ ਤੱਕ। ਸਾਹਮਣੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਨਿਸ਼ਾਨ ਸਾਹਿਬ ਝੂਲ ਰਹੇ ਨੇ। ਫੌਜੀ ਬਾਈਆਂ ਦੀ ਇੱਥੇ ਡਿਊਟੀ ਆ, ਪੰਜਾਬ ਵਾਲੇ ਨੇ। ਲੰਗਰ ਤਿਆਰ ਹੋ ਰਿਹਾ ਪਕੌੜਿਆਂ ਦਾ, ਕਹਿੰਦੇ ਮੱਥਾ ਟੇਕ ਆਓ, ਫਿਰ ਆ ਕੇ ਤੁਹਾਨੂੰ ਆਪਾਂ ਪਕੌੜੇ ਛਕਾਉਣੇ ਆ। ਬਿਊਟੀ, ਮੌਸਮ, ਨੇਚਰ ਕਿੰਨਾ ਸੋਹਣਾ। ਤੇ ਗੁਰੂ ਸਾਹਿਬ ਜਦੋਂ ਇੱਥੇ ਆਏ ਹੋਣਗੇ ਯਾਰ, ਉਦੋਂ ਬਰਫ਼ ਦਾ ਤੁਸੀਂ ਸੋਚ ਕੇ ਦੇਖੋ ਵੀ ਮਾਹੌਲ ਕੀ ਹੋਊਗਾ ਇੱਥੇ, ਹਨਾ। ਹੁਣ ਵੀ ਸਾਹ ਚੜ੍ਹਦਾ, ਸਾਢੇ ਤੇਰਾਂ ਹਜ਼ਾਰ ਫੁੱਟ 'ਤੇ ਆਪਾਂ ਫਿਰਦੇ ਹਾਂ ਤੇ ਦੋ ਪੌੜੀਆਂ ਚੜ੍ਹਦਾ ਮੈਂ ਜਦੋਂ ਤਾਂ ਸਾਹ ਚੜ੍ਹਦਾ, ਕਿਉਂਕਿ ਮੈਂ ਬੋਲਦਾ ਵੀ ਜਾਂਦਾ ਨਾਲ ਨਾਲ। ਤਾਂ ਇਹ ਥਾਵਾਂ ਦੇ ਉੱਤੇ ਜੇ ਕਿਸੇ ਨੂੰ ਸਾਹ ਸੂਹ ਦੀ ਪ੍ਰੋਬਲਮ ਆ, ਫਿਰ ਬਾਹਲਾ ਬੋਲੇ ਬੂਲੇ ਨਾ, ਤੇ ਚੜ੍ਹਨ ਲੱਗੇ ਵੀ ਬਾਹਲੀ ਕਾਹਲੀ ਨਾ ਕਰੇ। ਟਾਈਮ ਆਪਣੇ ਕੋਲ ਹਜੇ ਬਹੁਤ ਪਿਆ, ਦਸ ਵਜੇ ਨੇ, ਬਾਰਾਂ ਵਜੇ ਨੂੰ ਵੀ ਆਪਾਂ ਵਿਹਲੇ ਹੋ ਸਕਦੇ ਹਾਂ ਦਰਸ਼ਨ ਕਰਕੇ, ਇਤਿਹਾਸ ਸਾਰਾ ਦੱਸ ਕੇ। ਦਰਸ਼ਨ ਕਰਵਾਉਣ ਤੋਂ ਪਹਿਲਾਂ ਨਾ ਕੁਛ ਕੁ ਤੁਹਾਨੂੰ ਥੋੜ੍ਹੀਆਂ ਜਿਹੀਆਂ ਮੈਂ ਇੰਪੋ ਇੰਪੋਰਟੈਂਟ ਗੱਲਾਂ ਦੱਸਦਾ, ਕਿਉਂਕਿ ਬਾਅਦ ਦੇ ਵਿੱਚ ਆਪਾਂ ਇਤਿਹਾਸ ਸ਼ੁਰੂ ਕਰਾਂਗੇ। ਇੱਥੇ ਆਉਣ ਵਾਸਤੇ ਨਾ ਉਹਨਾਂ ਲੋਕਾਂ ਨੂੰ ਪਰਮਿਸ਼ਨ ਨਹੀਂ ਹੈਗੀ ਜਿਹੜੇ ਇੰਡੀਆ ਦੇ ਸਿਟੀਜ਼ਨ ਨਹੀਂ ਹੈਗੇ, ਜਿਨ੍ਹਾਂ ਕੋਲ ਇੰਡੀਆ ਦੇ ਡਾਕੂਮੈਂਟ ਨਹੀਂ ਹੈਗੇ। ਮੰਨ ਲਓ ਤੁਸੀਂ ਤੁਹਾਡੇ ਕੋਲ ਇੰਡੀਆ ਦਾ ਕੋਈ ਆਧਾਰ ਕਾਰਡ ਨਹੀਂ, ਤੁਹਾਡੇ ਕੋਲ ਇੰਡੀਆ ਦਾ ਕੋਈ ਪਾਸਪੋਰਟ ਨਹੀਂ, ਤੁਸੀਂ ਬਾਹਰ ਦੇ ਸਿਟੀਜ਼ਨ ਹੋ, ਤੁਹਾਡੇ ਕੋਲ ਬਾਹਰ ਦਾ ਪਾਸਪੋਰਟ ਆ, ਪਹਿਲੀ ਗੱਲ ਤਾਂ ਤੁਹਾਡੇ ਵਾਸਤੇ ਪਰਮਿਟ ਅਲੱਗ ਤੋਂ ਬਣਦਾ, ਠੀਕ ਹੈ ਜੀ, ਪੀ ਏ ਪੀ ਉਹਨੂੰ ਪਰਮਿਟ ਕਿਹਾ ਜਾਂਦਾ। ਦੂਜੀ ਗੱਲ ਇਹ ਆ ਕਿ ਤੁਹਾਨੂੰ ਇੱਧਰਲੇ ਪਾਸੇ ਆਉਣ ਹੀ ਨਹੀਂ ਦਿੱਤਾ ਜਾਊਗਾ। ਤਵਾਂਗ ਸ਼ਹਿਰ ਤੋਂ ਤੁਸੀਂ ਉੱਪਰ ਜਾ ਹੀ ਨਹੀਂ ਸਕਦੇ ਜਿਹੜੇ ਬਾਹਰ ਦੇ ਸਿਟੀਜ਼ਨ ਨੇ, ਜਿਨ੍ਹਾਂ ਕੋਲ ਬਾਹਰ ਦੇ ਪਾਸਪੋਰਟ ਨੇ, ਠੀਕ ਹੈ। ਇਸ ਗੁਰੂ ਘਰ ਦੇ ਵਿੱਚ ਬਾਹਰ ਦੇ ਸਿਟੀਜ਼ਨ ਦਰਸ਼ਨ ਨਹੀਂ ਕਰ ਸਕਦੇ, ਚਾਹੇ ਉਹ ਪੰਜਾਬੀ ਨੇ ਚਾਹੇ ਕੁਛ ਵੀ ਨੇ। ਪਰ ਇੱਕ ਹੀਲਾ ਹੋਰ ਹੈਗਾ ਵੀ ਤੁਹਾਡੇ ਕੋਲ ਜੇ ਆਧਾਰ ਕਾਰਡ ਹੈਗਾ, ਤੁਸੀਂ ਇੱਥੇ I L P ਬਣਾ ਸਕਦੇ ਹੋ, ਜਿਵੇਂ ਮੈਂ ਬਣਾ ਕੇ ਆਇਆ। ਅਤੇ ਆਧਾਰ ਕਾਰਡ ਬਣਾਉਣਾ ਬਹੁਤ ਸੌਖਾ ਇੰਡੀਆ ਦੇ ਵਿੱਚ, ਠੀਕ ਆ। ਤੁਸੀਂ ਹੋਰ ਕੋਈ ਪਾਸਪੋਰਟ ਜੇ ਨਹੀਂ ਸ਼ੋਅ ਕਰਦੇ ਕਿਸੇ ਵੀ ਤਰ੍ਹਾਂ ਦਾ, ਤਾਂ ਨੋਰਮਲ ਤੁਸੀਂ ਆਪਦਾ ਆਧਾਰ ਕਾਰਡ ਲੈ ਕੇ ਆਓ, ਇੱਥੇ I L P ਬਣਵਾਓ, ਗੁਰੂ ਸਾਹਿਬ ਦੇ ਦਰਸ਼ਨ ਕਰਨ ਇੱਧਰ ਵੀ ਆ ਸਕਦੇ ਹੋ, ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਜਾ ਸਕਦੇ ਹੋ, ਸਿਰਫ ਆਧਾਰ ਕਾਰਡ ਦੇ ਬੇਸ 'ਤੇ, ਹੈ ਨਾ। ਅਤੇ ਪਰ ਜੇ ਤੁਹਾਡੇ ਕੋਲ ਆਧਾਰ ਕਾਰਡ ਵੀ ਨਹੀਂ ਹੈਗਾ, ਪਾਸਪੋਰਟ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ, ਤੁਸੀਂ ਪੱਕੇ ਹੀ ਬਾਹਰ ਦੇ ਹੀ ਬੋਰਨ ਹੋ, ਸਾਰਾ ਕੁਛ ਬਾਹਰ ਦਾ ਹੀ ਆ, ਫੇਰ ਨਹੀਂ ਤੁਸੀਂ ਇੱਥੇ ਆ ਸਕਦੇ। ਪਰ ਵੈਸੇ ਜੇ ਤੁਸੀਂ ਬਾਹਰ ਰਹਿੰਦੇ ਹੋ, ਠੀਕ ਹੈ, ਪਰ ਤੁਹਾਡੇ ਕੋਲ ਪੁਰਾਣੇ ਡਾਕੂਮੈਂਟ ਤੁਹਾਡੇ ਪਏ ਨੇ, ਜਿਵੇਂ ਆਧਾਰ ਕਾਰਡ, ਆਧਾਰ ਕਾਰਡ ਦੀ ਕਿਹੜਾ ਕੋਈ ਡੇਟ ਹੁੰਦੀ ਆ, ਹੈ ਨਾ, ਵੀ ਇੰਨੀ ਤਰੀਕ ਨੂੰ ਐਕਸਪਾਇਰ ਹੋ ਜਾਊਗਾ, ਉਹ ਦਸ ਸਾਲ ਬਾਅਦ ਵੀ ਚੱਲ ਜਾਣਾ, ਤਾਂ ਉਹਨੂੰ ਤੁਸੀਂ ਦਿਖਾ ਕੇ I L P ਬਣਵਾ ਕੇ ਇਸ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਪਿਛਲੇ ਸਾਲ ਜਦੋਂ ਅਸੀਂ ਇੱਥੇ ਆਏ ਸੀ ਤਾਂ ਇੱਕ ਯੂ ਐਸ ਏ ਤੋਂ ਫੈਮਿਲੀ ਸੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦੇ ਵੀ ਅਸੀਂ ਇੱਥੇ ਆਉਣਾ ਚਾਹੁੰਦੇ ਹਾਂ। ਉਹਨਾਂ ਦੇ ਪਾਸਪੋਰਟ ਸੀ, ਯੂ ਐਸ ਏ ਦੇ ਸਿਟੀਜ਼ਨ ਸੀ, ਪਰ ਉਹਨਾਂ ਦਾ ਜਿਹੜਾ ਬਰਥ ਸੀ ਉਹ ਕਹਿੰਦੇ ਹਾਂਗਕਾਂਗ ਦੇ ਵਿੱਚ ਹੋਇਆ। ਹਾਂਗਕਾਂਗ ਤੁਸੀਂ ਵੀ ਕਹਿ ਸਕਦੇ ਹੋ ਵੀ ਚਾਈਨਾ ਦਾ ਹੀ ਪਾਰਟ ਆ ਇੱਕ, ਅਤੇ ਉਹ ਫਿਰ ਇਹ ਸਾਈਡ 'ਤੇ ਬਿਲਕੁਲ ਵੀ ਨਹੀਂ ਅਲਾਊਡ। ਰਾਤ ਮੈਂ ਜਿਹੜੇ ਹੋਟਲ ਦੇ ਵਿੱਚ ਰੁਕਿਆ, ਉੱਥੇ ਇੱਕ ਲੇਡੀ ਸੀ, ਆਪਣੇ ਇਜ਼ਰਾਈਲ ਤੋਂ, ਇੱਕ ਮੁੰਡਾ ਸੀ ਨੀਦਰਲੈਂਡ ਤੋਂ। ਉਹਨਾਂ ਦੋਨਾਂ ਨੂੰ ਤਵਾਂਗ ਚੋਂ ਕਿਤੇ ਵੀ ਬਾਹਰ ਨਹੀਂ ਜਾਣ ਦਿੱਤਾ ਸੀ, ਕਿਉਂਕਿ ਉਹਨਾਂ ਦੇ ਮੂੰਹ ਬਣਾਂਗੇ ਤੋਂ ਪਤਾ ਲੱਗ ਜਾਂਦਾ। ਆਪਣਾ ਤਾਂ ਜਦੋਂ ਕਿਤੇ ਚੈੱਕ ਪੋਸਟ ਆਊਗੀ ਉੱਥੇ ਹੀ ਪਤਾ ਲੱਗੂਗਾ ਇਹ ਬੰਦੇ ਬਾਹਰ ਦੇ ਨੇ ਕਿ ਅੰਦਰ ਨੇ। ਬਾਕੀ ਅੰਗਰੇਜ਼ਾਂ ਦਾ ਮੂੰਹ ਬੜਾਂਗਾ ਦੇਖ ਕੇ ਹੀ ਮੋੜ ਦਿੰਦੇ ਨੇ ਉਹ। ਠੀਕ ਆ, ਬਾਕੀ ਤੁਸੀਂ ਸਾਰੇ ਦਰਸ਼ਨ ਕਰ ਸਕਦੇ ਹੋ। ਆ ਜਾਓ ਹੁਣ ਦਰਸ਼ਨ ਕਰੀਏ ਨਾਲ ਨਾਲ ਤੇ ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਬਹੁਤ ਖੁਸ਼ੀ ਹੋ ਰਹੀ ਆ ਤੇ ਇਸ ਥਾਂ ਦੇ ਦਰਸ਼ਨ ਕਰਨੇ ਮੇਰੇ ਵਾਸਤੇ ਬਹੁਤ ਜ਼ਰੂਰੀ ਸੀ। ਇੰਨੀ ਦੂਰ ਆ ਕੇ ਮੈਂ ਇੱਥੋਂ ਮੁੜ ਨਹੀਂ ਸਕਦਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲਯੁਗ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਆਏ ਸੀ, ਨਾਲ ਉਹਦੇ ਉਹਨਾਂ ਦੇ ਸਾਥੀ ਗੁਰੂ ਘਰ ਦੇ ਪਹਿਲੇ ਕੀਰਤਨੀਏ ਭਾਈ ਮਰਦਾਨਾ ਜੀ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਗੁਰਮੰਤਰ ਆ ਜੀ ਵਾਹਿਗੁਰੂ ਦਾ ਨਾਮ, ਉਹਨੂੰ ਪੜ੍ਹ ਕੇ ਤੁਹਾਡੇ ਅੰਦਰ ਦਾ ਜਿਹੜਾ ਹੰਕਾਰ ਆ ਉਹ ਮਿਟ ਜਾਂਦਾ। ਇੱਥੇ ਲਿਖਿਆ ਹੋਇਆ ਜੀ ਇੱਕੀ ਸਿੱਖ, ਹੈ ਨਾ, ਰੈਜੀਮੈਂਟ ਦਾ ਨਾਮ ਹੋਣਾ। ਮੈਨੂੰ ਇਹ ਥੋੜ੍ਹੇ ਨਾਮ ਦੇ ਵਿੱਚ ਬਾਹਲੀਆਂ ਕਨਫਿਊਜ਼ਨਾਂ ਰਹਿੰਦੀਆਂ ਨੇ, ਕੋਈ ਬਟਾਲੀਅਨ ਦਾ ਨਾਮ ਲੈਣਾ ਜਾਂ ਕੋਈ ਐਵੇਂ ਦਾ, ਹੈ ਨਾ। ਅਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਉੱਪਰ। ਗੁਰਦੁਆਰਾ ਸਾਹਿਬ ਦਾ ਗੇਟ ਇੱਕ ਹੋਰ ਆ, ਐਵੇਂ ਦਾ ਪੱਕਾ ਰਾਹ ਬਣਿਆ ਹੋਇਆ। ਇਹ ਜਿਹੜਾ ਪੱਥਰ ਲਾਇਆ ਹੋਇਆ ਨਾ ਇੱਥੇ, ਇਹ ਵਾਲਾ, ਇਹ ਤਿਲਕਣ ਵਾਲਾ ਨਹੀਂ ਹੈਗਾ ਅਤੇ ਖੁਰਦਰਾ ਜਿਹਾ ਪੱਥਰ ਆ ਇਹ, ਜਿਵੇਂ ਘੋਲੂਆ ਜਿਹਾ ਬਣਾ ਕੇ ਪੌੜੀਆਂ ਬਣਾਈਆਂ ਹੁੰਦੀਆਂ ਨੇ ਸੀਮਿੰਟ ਦੀਆਂ। ਹੁਣ ਬਰਫ਼ ਜਮੀ ਨਹੀਂ ਹੈਗੀ। ਚਲੋ ਜੀ, ਚਾਹ ਦਾ ਲੰਗਰ ਸੀ ਥੱਲੇ, ਬਿਸਕੁਟ ਦਾ ਲੰਗਰ ਸੀ, ਦਾਖਾਂ ਦਾ ਲੰਗਰ ਸੀ, ਤਿੰਨੇ ਚੀਜ਼ਾਂ ਛਕ ਲਈਆਂ ਆਪਾਂ। ਆਹ ਥਾਂ ਦੇ ਉੱਤੇ ਇੱਕ ਰੈਸਟ ਹਾਊਸ ਵੀ ਬਣਾਇਆ ਹੋਇਆ, ਜੇ ਤੁਸੀਂ ਚੜ੍ਹਦੇ ਕਰਦੇ ਥੱਕ ਜਾਓ ਤਾਂ ਇੱਥੇ ਬਹਿ ਕੇ ਤੁਸੀਂ ਆਰਾਮ ਕਰ ਸਕਦੇ ਹੋ। ਇੱਧਰਲੇ ਪਾਸੇ ਦੁਬਾਰਾ ਇਤਿਹਾਸ ਲਿਖਿਆ ਹੋਇਆ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਥੱਲੇ ਜਾਣਾ ਅਤੇ ਜਿਹੜਾ ਦਰਬਾਰ ਸਾਹਿਬ ਆ ਨਾ ਜੀ, ਉਹ ਵਾਹਿਗੁਰੂ ਲਿਖਿਆ ਹੋਇਆ ਨਾ ਇੱਥੇ, ਇਹ ਨਹੀਂ ਹੈਗਾ, ਇਹ ਤੋਂ ਵੀ ਉੱਪਰੋਂ ਨਿਗਾਹ ਮਾਰੋ, ਉਹ ਉੱਥੇ ਆ ਜੀ। ਅਤੇ ਆਹ ਪਹਾੜ ਦੇ ਦੇਖੋ ਬਿਲਕੁਲ ਐਵੇਂ ਥੱਲੇ ਯਾਰ, ਹੈ ਨਾ, ਬਹੁਤ ਸੋਹਣਾ ਅਤੇ ਬਹੁਤ ਡਿਫਰੈਂਟ ਲੋਕੇਸ਼ਨ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉੱਥੇ ਆ ਇੱਕ ਪਲੇਨ ਪੱਥਰ ਆ ਜੀ, ਬਹੁਤ ਸੋਹਣਾ, ਤੁਹਾਨੂੰ ਦਿਖਾਉਣੇ ਆਪਾਂ ਉੱਪਰ ਜਾ ਕੇ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ, ਕਾਫੀ ਵੀਡੀਓ ਦੇ ਵਿੱਚ, ਜਦੋਂ ਤੁਸੀਂ ਕਿਸੇ ਵੀ ਉੱਚੇ ਪਹਾੜਾਂ ਦੇ ਵਿੱਚ ਆਉਣੇ ਹੋ ਨਾ, ਜਿੱਥੇ ਆਲੇ ਦੁਆਲੇ ਸਨੋ ਹੀ ਸਨੋ ਆ, ਤਾਂ ਉੱਥੇ ਤੁਸੀਂ ਐਨਕਾਂ ਜ਼ਰੂਰ ਲਾ ਕੇ ਰੱਖਿਆ ਕਰੋ, ਕਿਉਂਕਿ ਉਹਦੇ ਨਾਲ ਨਾ ਨਹੀਂ ਅੱਖਾਂ ਜਿਹਾ ਚੰਧਿਆਉਣ ਲੱਗ ਜਾਂਦੀਆਂ ਨੇ, ਮੱਚਣ ਲੱਗ ਜਾਂਦੀਆਂ ਨੇ ਅੱਖਾਂ ਰਾਤ ਨੂੰ, ਨਿਗਾਹ 'ਤੇ ਵੀ ਅਸਰ ਪੈਂਦਾ, ਕਿਉਂਕਿ ਜਿਹੜੀ ਧੁੱਪ ਆ ਨਾ ਸਿੱਧੀ ਬਰਫ਼ ਦੇ ਉੱਤੇ ਪੈਂਦੀ ਆ, ਫਿਰ ਅੱਖਾਂ ਦੇ ਵਿੱਚ ਰਿਫਲੈਕਸ਼ਨ ਪੈਂਦੀ ਆ ਉਹਦੀ। ਸਾਰੀ ਆਰਮੀ ਇੱਥੇ ਲਾ ਕੇ ਰੱਖਦੀ ਆ ਐਨਕਾਂ। ਪੰਜਾਹ ਪੰਜਾਹ ਮੀਟਰ ਬਾਅਦ ਰੈਸਟ ਕਰਨ ਵਾਸਤੇ ਐਂ ਬਣਾਏ ਹੋਏ ਨੇ, ਕਿਉਂਕਿ ਪਤਾ ਵੀ ਐਲਟੀਟਿਊਡ ਜ਼ਿਆਦੇ ਆ ਅਤੇ ਚੜ੍ਹਨ ਲੱਗੇ ਸਾਹ ਚੜ੍ਹ ਜਾਂਦਾ। ਇੱਧਰਲੇ ਪਾਸੇ ਬਾਥਰੂਮ ਬਣਾਇਆ ਹੋਇਆ, ਖੁੱਲ੍ਹਾ ਹੀ ਆ ਬਾਥਰੂਮ। ਉੱਥੇ ਜਾ ਕੇ ਜੋੜਾ ਘਰ ਆ ਜਿੱਥੇ ਵਾਹਿਗੁਰੂ ਲਿਖਿਆ ਹੋਇਆ। ਇੰਨੀ ਇੰਨੀ ਬਰਫ਼ ਹੁੰਦੀ ਆ ਇੱਥੇ ਜਿੱਥੇ ਆਪਾਂ ਹੁਣ ਤੁਰ ਕੇ ਜਾ ਰਹੇ ਹਾਂ। ਜਮੀ ਰਾਹ ਖੋਲ੍ਹਤਾ, ਕਿਉਂਕਿ ਇੱਕ ਵਾਰੀ ਆਪਾਂ ਐਕਸਪੀਰੀਅੰਸ ਕੀਤਾ ਹੋਇਆ ਐਡੀ ਐਡੀ ਉੱਚੀ ਬਰਫ਼ ਵਿੱਚ ਦੀ ਜਾਣ ਦਾ ਉੱਥੇ ਤੱਕ।
ਹੁਣ ਦੇਖੋ ਤੁਸੀਂ ਖੜ੍ਹ ਕੇ ਇੱਥੋਂ ਆਲੇ ਦੁਆਲੇ ਦਾ ਮਾਹੌਲ। ਉਹ ਉੱਥੋਂ ਚੜ੍ਹ ਕੇ ਆਏ ਆ ਆਪਾਂ, ਸਿੱਧਾ ਖੜਮਾ ਪਹਾੜ ਆ ਜੀ। ਧੌਣ ਤਾਂਹ ਨੂੰ ਚੱਕ ਕੇ ਪਹਾੜ ਦੀ ਟੀਸੀ ਦੇਖ ਸਕਦੇ ਹੋ ਤੁਸੀਂ। ਆ ਬੁੱਧ ਧਰਮ ਵਾਲਿਆਂ ਦੇ ਵੀ ਇੱਥੇ ਮੰਤਰ ਲੱਗੇ ਹੋਏ ਨੇ, ਇਹ ਵੀ ਮੈਂ ਤੁਹਾਨੂੰ ਦੱਸੂਗਾ ਵੀ ਬੁੱਧ ਧਰਮ ਵਾਲਿਆਂ ਦੇ ਮੰਤਰ ਇੱਥੇ ਕਿਉਂ ਲੱਗੇ ਨੇ। ਨਿਸ਼ਚੈ ਕਰ ਆਪਣੀ ਜੀਤ ਕਰੋ। ਹੁਣ ਪਹੁੰਚ ਗਏ ਜੀ ਆਪਾਂ ਜੋੜਾ ਘਰ। ਸਾਹਮਣੇ ਪਾਣੀ ਵਾਲੀ ਬੋਤਲ ਪਈ ਆ। ਆਰਮੀ ਵਾਲੇ ਬਾਈਆਂ ਨੇ ਕਿਹਾ ਸੀ ਵੀ ਪਾਣੀ ਦੀ ਬੋਤਲ ਲੈ ਜਿਓ, ਹੱਥ ਪੈਰ ਸੁੱਚੇ ਕਰ ਲਿਓ, ਗਲਾਸ ਚੱਕ ਕੇ ਲੈ ਜਿਓ, ਪਾਣੀ ਬਹੁਤ ਜ਼ਿਆਦਾ ਗਰਮ ਆ, ਸਿੱਧਾ ਹੱਥਾਂ 'ਤੇ ਪੈਣਾ ਨਹੀਂ, ਤੇ ਉੱਪਰ ਥੋੜ੍ਹਾ ਜਿਹਾ ਠੰਡਾ ਪਾਣੀ ਵੀ ਆ, ਕਹਿੰਦੇ ਉਹ ਪਾ ਲਿਓ। ਇੱਧਰਲੇ ਪਾਸੇ ਸਿੰਕ ਆ ਹੱਥ ਧੋਣ ਵਾਸਤੇ, ਟੈਂਕੀਆਂ 'ਚ ਪਾਣੀ ਜੰਮਿਆ ਹੋਇਆ। ਠੀਕ ਆ, ਆਹ ਦੇਖੋ ਬਰਫ਼। ਇੱਧਰਲੇ ਪਾਸੇ ਟੈਂਕੀ ਆ, ਟੈਂਕੀ ਦੇ ਵਿੱਚ ਝਾਤ ਮਰਵਾਵਾਂ, ਦੇਖਿਓ ਮਾੜਾ ਜਿਹਾ, ਮੈਨੂੰ ਤਾਂ ਦਿਖਣਾ ਨਹੀਂ, ਮੈਂ ਤਾਂ ਦੂਰ ਖੜਾ। ਪਾਣੀ ਇਹਦੇ ਵਿੱਚ ਜੰਮਿਆ ਹੋਣਾ ਕਿਉਂਕਿ ਉੱਪਰੋਂ ਝਰਨੇ ਦਾ ਪਾਣੀ ਆਉਂਦਾ ਇਹਦੇ ਵਿੱਚ ਟੈਂਕੀ 'ਚ, ਤੇ ਇੱਥੋਂ ਥੱਲੇ ਆ ਜਾਂਦਾ। ਆਹ ਦੇਖੋ ਇੱਧਰਲੇ ਪਾਸੇ ਜਿਹੜਾ ਪਾਣੀ ਚੋ ਰਿਹਾ ਸੀ ਨਾ, ਇਹ ਰਾਹ 'ਚ ਹੀ ਜੰਮ ਗਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਉੱਪਰ ਹੋਰ ਜਾਣਾ, ਪੰਜਾਹ ਮੀਟਰ ਦੇ ਨੇੜੇ ਤੇੜੇ। ਇਹ ਥੋੜ੍ਹੀ ਜਿਹੀ ਖੜ੍ਹਵੀਂ ਚੜ੍ਹਾਈ ਆ, ਆਪਾਂ ਇੱਥੋਂ ਐਵੇਂ ਜਾਵਾਂਗੇ ਤੇ ਉੱਪਰਲੇ ਪਾਸੇ ਉਹ ਸਾਰਾ ਦਰਬਾਰ ਸਾਹਿਬ ਆ ਜੀ। ਵਾਹਿਗੁਰੂ। ਤੇ ਜਮਾ ਆਪਾਂ ਉੱਪਰ ਪਹੁੰਚ ਗਏ ਆ ਜੀ। ਹੁਣ ਇੱਥੇ ਜੋੜੇ ਲਾ ਦਾਂਗੇ, ਥੱਲੇ ਮੈਟ ਵਿਛੇ ਹੋਏ ਨੇ। ਆਰਮੀ ਵਾਲੇ ਬਾਈਆਂ ਨੇ ਕਿਹਾ ਸੀ ਵੀ ਜਿੱਥੇ ਮੈਟ ਵਿਛੇ ਹੋਏ ਨੇ ਉੱਥੇ ਜੋੜੇ ਲਾ ਦਿਓ ਕੋਈ ਨਾ। ਤੇ ਹੁਣ ਆਪਾਂ ਹੱਥ ਸੁੱਚੇ ਕਰ ਲਈਏ, ਫਿਰ ਅੰਦਰੋਂ ਤੁਹਾਨੂੰ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਵਾਉਣੇ ਆ। ਤੇ ਬੁੱਧ ਧਰਮ ਵਾਲਿਆਂ ਦੇ ਮੰਤਰ ਇੱਥੇ ਕਿਉਂ ਲੱਗੇ ਹੋਏ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਐਵੇਂ ਦੀਆਂ ਆਰਮੀ ਦਾ ਫੌਜੀ ਕਵਰ, ਮਿਲਟਨ ਦੀਆਂ ਬੋਤਲਾਂ। ਵਾਹਿਗੁਰੂ, ਬਹੁਤ ਗਰਮ ਆ ਪਾਣੀ, ਪੈਰਾਂ ਤੇ ਨਹੀਂ ਪੈਣਾ ਇਹ ਇੱਕੋ ਦਮ। ਠੰਡਾ ਪਾਣੀ ਇੱਥੇ ਕਿਤੇ ਹੈ ਹੀ ਨਹੀਂ। ਵਾਹਿਗੁਰੂ। ਲੋ ਜੀ, ਹੱਥ ਪੈਰ ਸੁੱਚੇ ਕਰ ਲਏ ਤੇ ਹੁਣ ਤੁਹਾਨੂੰ ਆਪਾਂ ਗੁਰੂ ਸਾਹਿਬ ਦੇ ਸਥਾਨ ਦੇ ਦਰਸ਼ਨ ਕਰਵਾਉਣੇ ਆ। ਵਾਹਿਗੁਰੂ।
ਕਰੋ ਜੀ ਦਰਸ਼ਨ। ਇੱਥੇ ਹੱਥ ਸੇਕਣ ਵਾਸਤੇ ਅੰਗੀਠੀ, ਠੰਡਾ ਪਾਣੀ ਇੱਥੇ ਆ। ਮੈਂ ਨਿਗਾਹ ਨਹੀਂ ਮਾਰੀ, ਚਲੋ ਕੋਈ ਨਾ। ਬੋਤਲ ਇੱਕ ਆ ਵੀ ਪਈ ਆ। ਇੱਧਰਲੇ ਪਾਸੇ ਮਹਾਰਾਜ ਜੀ ਦਾ ਸਰੂਪ ਲੱਗਿਆ ਹੋਇਆ, ਤੌਲੀਆ ਹੱਥ ਪੂੰਝਣ ਵਾਸਤੇ। ਇੱਧਰਲੇ ਪਾਸੇ ਧੂਫ ਬੱਤੀ। ਆਹ ਦਰਬਾਰ ਸਾਹਿਬ ਆ ਜੀ ਸਾਰਾ। ਤੀਸਰੀ ਉਦਾਸੀ ਗੁਰੂ ਨਾਨਕ ਦੇਵ ਜੀ। ਬਹੁਤ ਕਰਮਾਂ ਵਾਲੀ ਸੰਗਤ ਇੱਥੇ ਪਹੁੰਚਦੀ ਆ, ਹਨਾ। ਮੈਂ ਵੀ ਆਪਦੇ ਆਪ ਨੂੰ ਭਾਗਾਂ ਵਾਲਾ ਹੀ ਮੰਨਦਾ ਵੀ ਆਪਦੀ ਜ਼ਿੰਦਗੀ ਦੇ ਵਿੱਚ ਮੈਂ ਦੂਜੀ ਵਾਰੀ ਇਸ ਸਥਾਨ ਦੇ ਦਰਸ਼ਨ ਕਰ ਰਿਹਾ। ਅਤੇ ਇੱਥੇ ਸਿਰਫ ਦਰਸ਼ਨ ਮੈਨੂੰ ਲੱਗਦਾ ਇੱਕ ਪਰਸੈਂਟ ਲੋਕਾਂ ਨੇ ਕੀਤੇ ਹੋਣਗੇ। ਉਹਨਾਂ ਦੇ ਵਿੱਚੋਂ ਮੈਂ ਕਹਿੰਦਾ ਪੁਆਇੰਟ ਫਾਈਵ ਪਰਸੈਂਟ ਆਰਮੀ ਦੇ ਲੋਕਾਂ ਨੇ ਜਾਂ ਫਿਰ ਹੋਰ ਥੋੜ੍ਹੇ ਬਹੁਤ ਟੂਰਿਸਟ ਇੱਥੇ ਆਏ ਹੋਣਗੇ, ਕਿਉਂਕਿ ਸਾਰੇ ਟੂਰਿਸਟ ਇੱਥੇ ਆ ਕੇ ਨੀਚੇ ਇੱਥੇ ਲੰਗਰ ਚੱਲਦਾ, ਉੱਥੇ ਪ੍ਰਸ਼ਾਦ ਛਕਣ ਤੋਂ ਬਾਅਦ ਇੱਧਰਲੇ ਪਾਸੇ ਅੱਗੇ ਹੋਰ ਬਹੁਤ ਲੇਕ ਬਣੀ ਹੋਈ ਹੈ ਸੋਹਣੀ, ਉੱਧਰ ਚਲੇ ਜਾਂਦੇ ਨੇ, ਇੱਥੇ ਨਹੀਂ ਰੁਕਦੇ, ਮਤਲਬ ਉੱਪਰ ਨਹੀਂ ਚੜ੍ਹ ਕੇ ਆਉਂਦੇ, ਹੈ ਨਾ। ਅਤੇ ਧੰਨ ਭਾਗ ਵਾਹਿਗੁਰੂ, ਧੰਨ ਗੁਰੂ ਨਾਨਕ। ਇੱਧਰਲੇ ਪਾਸੇ ਮਹਾਰਾਜ ਦਾ ਪ੍ਰਕਾਸ਼ ਆ ਸਾਰਾ, ਇਹ ਦੇਖ ਰੇਖ ਆਰਮੀ ਦੇ ਅੰਡਰ ਆ, ਹੈ ਨਾ। ਅਤੇ all ranks one fifty five F D regiment, ਇਹ ਚੀਜ਼ਾਂ ਦਾ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਮੈਨੂੰ ਨਹੀਂ ਪਤਾ। ਅਤੇ ਇੱਧਰਲੇ ਪਾਸੇ ਧੂਫ ਬੱਤੀ ਵੀ ਹੁੰਦੀ ਆ, ਹੈ ਨਾ। ਇੱਥੇ ਦੇਗ ਵੀ ਤਿਆਰ ਹੁੰਦੀ ਆ। ਸਵੇਰੇ ਮਹਾਰਾਜ ਦਾ ਪ੍ਰਕਾਸ਼ ਵੀ ਕਰਕੇ ਜਾਂਦੇ ਨੇ, ਸ਼ਾਮ ਨੂੰ ਸੁਖਾਸਨ ਵੀ ਹੁੰਦਾ। ਅਤੇ ਇੱਧਰਲੇ ਪਾਸੇ ਮਹਾਰਾਜ ਦੇ ਸਰੂਪ ਲੱਗੇ ਹੋਏ ਨੇ। ਅਤੇ ਇੱਧਰਲੇ ਪਾਸੇ ਇੱਕ ਪੱਤਰ ਲੱਗਿਆ ਹੋਇਆ, ਇਹ ਵੀ ਥੋੜ੍ਹੀ ਜਿਹੀ ਧਿਆਨ ਦੇਣ ਵਾਲੀ ਗੱਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਅਤੇ ਉਹਨਾਂ ਨੇ ਲਿਖਿਆ ਹੋਇਆ ਕਿ ਇਸ ਸੰਬੰਧੀ ਇਤਿਹਾਸ ਰਿਸਰਚ ਬੋਰਡ ਨੇ ਚੈੱਕ ਕੀਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਸਾਹਿਬ ਵਾਕਿਆ ਹੀ ਤਵਾਂਗ ਰਹਿ ਚੁੱਕੇ ਹਨ। ਅਤੇ ਇੱਥੇ ਬੁੱਕ ਦਾ ਇੱਕ ਹਵਾਲਾ ਦਿੱਤਾ ਗਿਆ, ਜਿਹਦੇ ਵਿੱਚ ਲਿਖਿਆ ਹੋਇਆ ਕਿ Amazing the Travels of Guru Nanak ਦੇ ਪੰਨਾ ਨੰਬਰ ਇੱਕ ਸੌ ਛਿਆਨਵੇਂ ਅਤੇ Guru Nanak's Travels to Himalayan and East Asia Region a New Light, ਹੈ ਨਾ, ਦੇ ਪੰਨਾ ਨੰਬਰ ਅੱਸੀ, ਇਹ ਦੋ ਬੁੱਕਾਂ ਦੇ ਹਵਾਲੇ ਦਿੱਤੇ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਅਰੁਣਾਚਲ ਪ੍ਰਦੇਸ਼ ਤਿੰਨ ਵਾਰ ਗਏ ਨੇ, ਉੱਥੇ ਵੱਖ-ਵੱਖ ਸਥਾਨਾਂ ਦਾ ਦੌਰਾ ਵੀ ਕੀਤਾ। ਪਹਿਲੀ ਵਾਰ ਜਾਂਦੇ ਤਿੱਬਤ ਗਏ ਤਾਂ ਤਵਾਂਗ ਹੋ ਕੇ ਗਏ ਨੇ। ਗੁਰੂ ਸਾਹਿਬ ਪਹਾੜੀ ਸਥਾਨਾਂ 'ਤੇ ਅਕਸਰ ਜਾਇਆ ਕਰਦੇ ਸਨ। ਜੇਕਰ ਉਹ ਤਵਾਂਗ ਗਏ ਹਨ ਤਾਂ ਹੋ ਸਕਦਾ ਹੈ ਉਹ ਤਵਾਂਗ ਸ਼ਹਿਰ ਤੋਂ ਤੀਹ ਕਿਲੋਮੀਟਰ ਦੂਰ ਪਹਾੜੀ ਉੱਪਰ ਜਿੱਥੇ ਗੁਰਦੁਆਰਾ ਸਾਹਿਬ ਦੀ ਗੱਲ ਕਰ ਰਹੇ ਹੋ ਵੀ ਉੱਥੇ ਗਏ ਹੋਣ। ਇਹ ਇੱਕ ਕਿਤਾਬ ਦਾ ਹਵਾਲਾ ਦਿੱਤਾ ਗਿਆ, ਸੂਬੇਦਾਰ ਜਗੀਰ ਸਿੰਘ, ਸੈਵਨ ਸਿੱਖ ਪਲਟਨ, C O ninety nine A P O, ਦੋ ਹਜ਼ਾਰ ਅੱਠ ਦੀ ਇਹ ਇੱਕ ਚਿੱਠੀ ਆ ਜੀ। ਇਹ ਵੀ ਬਹੁਤ ਧਿਆਨ ਦੇਣ ਵਾਲੀ ਗੱਲ ਆ।
ਵਾਹਿਗੁਰੂ, ਧੰਨ ਗੁਰੂ ਨਾਨਕ। ਹੁਣ ਗੁਰੂ ਸਾਹਿਬ ਦੇ ਸਥਾਨ ਦੇ ਮੈਂ ਤੁਹਾਨੂੰ ਦਰਸ਼ਨ ਕਰਵਾ ਰਿਹਾ, ਤਾਂ ਤੁਸੀਂ ਵੀ ਰੱਜ ਕੇ ਦਰਸ਼ਨ ਕਰ ਲਓ ਇਹ ਚੀਜ਼ ਦੇ, ਹਨਾ, ਕਿਉਂਕਿ ਇੱਥੇ ਪਹੁੰਚਣਾ ਬਹੁਤ ਔਖਾ ਜੀ। ਮਹਾਰਾਜ ਕਿਰਪਾ ਕਰਦੇ ਨੇ ਤਾਂ ਹੀ ਬੰਦਾ ਪਹੁੰਚ ਸਕਦਾ। ਤੇ ਮੈਂ ਕਹਿੰਦਾ ਵੀ ਮੇਰੀ ਕਿਸਮਤ ਦੇ ਵਿੱਚ ਦੂਜੀ ਵਾਰੀ ਕਿਰਪਾ ਹੋਈ ਆ ਵੀ ਮੈਂ ਇੱਥੇ ਪਹੁੰਚਿਆ ਯਾਰ। ਖੁਸ਼ੀ ਹੋ ਜਾਂਦੀ ਹੈ ਇਹੋ ਜਿਹੀਆਂ ਸਥਾਨਾਂ ਤੇ ਆ ਕੇ, ਮਨ ਭਾਵੁਕ ਵੀ ਹੋ ਜਾਂਦਾ। ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਤੁਹਾਨੂੰ ਆਪਾਂ ਉਹੀ ਮੇਨ, ਇਸ ਟਾਈਮ ਆਪਾਂ ਜਮਾਂ ਪਹਾੜ ਦੀ ਚੋਟੀ ਤੇ ਟੀਸੀ ਤੇ ਖੜੇ ਹਾਂ। ਇੱਥੋਂ ਤੁਸੀਂ ਦੇਖ ਲਓ ਆਪਣੇ ਥੱਲੇ ਕੁਝ ਵੀ ਨਹੀਂ ਹੈਗਾ। ਠੀਕ ਹੈ ਜੀ। ਇੱਧਰਲੇ ਪਾਸੇ ਆਪਾਂ ਚੱਲੇ ਹਾਂ ਦਰਸ਼ਨ ਕਰਨ ਵਾਸਤੇ। ਇੱਥੇ ਬੁੱਧ ਧਰਮ ਵਾਲਿਆਂ ਦੇ ਸੰਤਾਂ ਦੀ ਇੱਕ ਮੂਰਤੀ ਬਣਾਈ ਹੋਈ ਆ ਤੇ ਕਿਤੇ ਕਿਤੇ।